ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਲੋਕ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਲੋਕ ਆਪਣੇ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਕੋਈ ਨਾ ਕੋਈ ਨਾਮ ਲੈ ਲੈ ਕੇ ਆਪਣੀ ਮਰਜ਼ੀ ਨਾਲ ਹੀ ਆਪਣੀ ਮਰਜ਼ੀ ਨਾਲ ਹੀ ਨਾਮ ਜਪਦੇ ਰਹਿੰਦੇ ਹਨ। ਜਿਵੇਂ ਕਿ ਸਤਿਨਾਮ ਵਾਹਿਗੁਰੂ, ਰਾਮ ਰਾਮ, ਹਰੇ ਹਰੇ ਐਦਕ ਨਾਮ। ਪਹਿਲਾਂ ਅਸੀਂ ਸਤਿਨਾਮ ਸ਼ਬਦ ਦੇ ਬਾਰੇ ਹੀ ਜਾਣਦੇ ਹਾਂ। ਪਹਿਲਾਂ ਅਸੀਂ ਸਤਿਨਾਮ ਸ਼ਬਦ ਦੇ ਬਾਰੇ ਹੀ ਜਾਣਦੇ ਹਾਂ। ਸਤ ਦਾ ਅਰਥ ਹੁੰਦਾ ਹੈ ਸੱਚ ਤੇ ਨਾਮ ਦਾ ਅਰਥ ਹੈ ਨਾਮ। ਸਤ ਦਾ ਅਰਥ ਹੁੰਦਾ ਹੈ ਸੱਚ ਤੇ ਨਾਮ ਦਾ ਅਰਥ ਹੈ ਨਾਮ, ਭਾਵ ਈਸ਼ਵਰ ਦਾ ਸੱਚਾ ਨਾਮ, ਭਾਵ ਈਸ਼ਵਰ ਦਾ ਸੱਚਾ ਨਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਉਸ ਈਸ਼ਵਰ ਦਾ ਉਹ ਸੱਚਾ ਨਾਮ ਜਪ, ਕਿ ਤੂੰ ਉਸ ਈਸ਼ਵਰ ਦਾ ਉਹ ਸੱਚਾ ਨਾਮ ਜਪ ਜੋ ਕਿ ਗੁਪਤ ਰੂਪ ਦੇ ਵਿੱਚ ਤੇਰੇ ਸਰੀਰ ਦੇ ਅੰਦਰ ਹੀ ਹੈ ਤੇ ਜਿਸ ਨੂੰ ਇੱਕ ਪੂਰਾ ਗੁਰੂ ਸਤਿਗੁਰੂ ਸਾਡੇ ਅੰਦਰ ਪ੍ਰਗਟ ਕਰਦਾ ਹੈ। ਇੱਕ ਪੂਰਾ ਗੁਰੂ ਸਤਿਗੁਰੂ ਸੰਤ ਸਾਧੂ ਸਾਡੇ ਗੁਰੂ ਸਾਹਿਬ ਜੀ ਵਾਰ-ਵਾਰ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਸਾਡੇ ਘਟ ਦੇ ਅੰਦਰ, ਸਾਡੇ ਸਰੀਰ ਦੇ ਅੰਦਰ ਦਰਸ਼ਨ ਕਰਾਉਂਦਾ ਹੈ। ਦਸ ਸੌ ਛੱਬੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਦਸ ਸੌ ਛੱਬੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੀ ਦੇਹ ਦੇ, ਸਾਡੇ ਸਰੀਰ ਦੇ ਅੰਦਰ ਹੈ ਤੇ ਉਹ ਕਰਤਾ ਪੁਰਖ ਈਸ਼ਵਰ ਵੀ ਸਾਡੇ ਸਰੀਰ ਦੇ ਅੰਦਰ ਹੀ ਬੈਠਾ ਹੋਇਆ ਹੈ। ਸੁਖਮਨੀ ਸਾਹਿਬ ਜੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸਰਾਮ। ਸੁਖਮਨੀ ਸਾਹਿਬ ਦੀ ਬਾਣੀ ਦੇ ਦੁਆਰਾ ਸਾਨੂੰ ਗੁਰੂ ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਨੌ ਨਿਧੀਆਂ, ਉਹ ਸੱਚਾ ਅੰਮ੍ਰਿਤ ਤੇ ਈਸ਼ਵਰ ਦਾ ਨਾਮ ਸਾਡੀ ਦੇਹ, ਸਾਡੇ ਸਰੀਰ ਦੇ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਇਸਨਾ ਇਸ ਕਾ ਵਿਸਰਾਮ। ਪੰਜ ਸੌ ਉਨਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤ ਗੁਰੂ ਲਖ ਲਖਾਏ ਰਾਮ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਨੂੰ ਇੱਕ ਪੂਰਾ ਗੁਰੂ, ਸਤਿਗੁਰੂ, ਸੰਤ ਸਾਧੂ ਸਾਡੇ ਘਟ ਦੇ ਅੰਦਰ ਪ੍ਰਗਟ ਕਰਦਾ ਹੈ। ਸਾਡੇ ਘਟ ਦੇ ਅੰਦਰ ਈਸ਼ਵਰ ਦੇ ਨਾਮ ਨੂੰ ਪ੍ਰਗਟ ਕਰਨ ਵਾਲਾ ਜੋ ਗੁਰੂ ਹੁੰਦਾ ਹੈ, ਜੋ ਜੋ ਗੁਰੂ ਹੁੰਦਾ ਹੈ, ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਉਸੇ ਨੂੰ ਹੀ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ ਸਤਿਗੁਰੂ ਸਤ ਪੂਰਾ ਗੁਰੂ ਸਤਿਗੁਰੂ ਕਹਿੰਦੇ ਹਨ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤਿਗੁਰੂ ਲਖ ਲਖਾਏ ਰਾਮ। ਸਾਡੇ ਗੁਰੂ ਸਾਹਿਬ ਜੀ ਇੱਕ ਗੁਰੂ, ਇੱਕ ਸਤਿਗੁਰੂ, ਇੱਕ ਪੂਰਾ ਸੰਤ ਸਾਧੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰੂ ਸਤਿਗੁਰੂ ਲੱਖ ਲਖਾਏ ਰਾਮ। ਚਾਰ ਸੌ ਪੱਚੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅੰਤਰ ਨਾਮ ਨਿਧਾਨ ਪੂਰੇ ਸਤਿਗੁਰੂ ਦੀਆ ਦਿਖਾਏ। ਅੰਤਰ ਨਾਮ ਨਿਧਾਨ ਪੂਰੇ ਸਤਿਗੁਰੂ ਦੀਆ ਦਿਖਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਸੱਚਾ ਨਾਮ ਹੈ, ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਘਟ ਦੇ, ਸਾਡੇ ਸਰੀਰ ਦੇ ਅੰਦਰ ਹੈ। ਗੁਰੂ ਸਤਿਗੁਰੂ ਦੀਆ ਪੂਰੇ ਸਤਿਗੁਰੂ ਦੀਆ ਦਿਖਾਏ, ਤੇ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ ਉਹ ਸਾਡੇ ਘਟ ਦੇ ਅੰਦਰ ਉਸ ਸੱਚੇ ਨਾਮ ਨੂੰ ਪ੍ਰਗਟ ਕਰਦਾ ਹੈ। ਸੱਤ ਸੌ ਚੁਰੰਜਾ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਕਾਇਆ ਅੰਦਰ ਨਾਮ ਨੌ ਨਿਧ। ਕਾਇਆ ਸਰੀਰ ਨੂੰ ਕਹਿੰਦੇ ਹਨ, ਕਾਇਆ ਸਰੀਰ ਨੂੰ ਕਹਿੰਦੇ ਹਨ। ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਏ ਗੁਰ ਕੇ ਸ਼ਬਦ ਵਿਚਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੀ ਕਾਇਆ, ਸਾਡੇ ਸਰੀਰ ਦੇ ਅੰਦਰ ਹੈ। ਪਾਈਏ ਗੁਰ ਕੇ ਸ਼ਬਦ ਵਿਚਾਰਾ, ਤੇ ਉਸ ਨੂੰ ਇੱਕ ਪੂਰੇ ਗੁਰੂ ਦੇ ਉਸ ਨੂੰ ਇੱਕ ਪੂਰੇ ਗੁਰੂ ਦੇ ਦੁਆਰਾ ਹੀ ਪਾਇਆ ਜਾਂਦਾ ਹੈ। ਸੱਤ ਸੌ ਚੁਰੰਜਾ। ਸੰਤ ਕਬੀਰ ਜੀ ਸੰਤ ਕਬੀਰ ਜੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਕੋਟੀ ਨਾਮ ਸੰਸਾਰ ਤੇ, ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ, ਆਦ ਨਾਮ ਜੋ ਗੁਪਤ ਜਪੇ ਵਿਰਲਾ ਬੂਝੇ ਕੋਏ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ, ਆਦ ਨਾਮ ਜੋ ਗੁਪਤ ਜਪੇ ਬੂਝੇ ਵਿਰਲਾ ਕੋਏ। ਸੰਤ ਕਬੀਰ ਜੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਆਪਣੇ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੈ ਕੇ ਲੱਖਾਂ ਕਰੋੜਾਂ ਤਰ੍ਹਾਂ ਦੇ ਹੀ ਨਾਮ ਜਪੀ ਜਾ ਜਾ ਰਹੇ ਹਨ।
ਲੱਖਾਂ ਕਰੋੜਾਂ ਨਾਮ ਹੀ ਜਪੀ ਜਾ ਰਹੇ ਹਨ, ਤਾਂ ਤੇ ਮੁਕਤ ਨਾ ਹੋਏ। ਉਹਨਾਂ ਨਾਵਾਂ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ, ਆਦ ਨਾਮ ਜੋ ਗੁਪਤ ਜਪੇ, ਆਦ ਨਾਮ ਜੋ ਗੁਪਤ ਜਪੇ ਬੂਝੇ ਵਿਰਲਾ ਕੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਆਦ ਜੁਗਾਦ ਤੋਂ ਹੀ ਚਲਿਆ ਆਉਂਦਾ ਹੈ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਆਦ ਜੁਗਾਦ ਤੋਂ ਹੀ ਚਲਿਆ ਜਨ ਚਲਿਆ ਆਉਂਦਾ ਹੈ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ, ਆਦ ਨਾਮ ਜੋ ਗੁਪਤ ਜਪੇ, ਤੇ ਉਹ ਨਾਮ ਗੁਪਤ ਰੂਪ ਦੇ ਵਿੱਚ ਸਾਡੇ ਸਰੀਰ ਦੇ ਅੰਦਰ ਹੈ। ਬੂਝੇ ਵਿਰਲਾ ਕੋਏ, ਤੇ ਉਸ ਗੁਪਤ ਨੂੰ, ਉਸ ਗੁਪਤ ਨਾਮ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਕੋਈ ਵਿਰਲੇ ਇਨਸਾਨ ਹੀ ਸਮਝਦੇ ਹਨ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਅੱਜ ਦੇ ਲੋਕ, ਅੱਜ ਦੇ ਸਮੇਂ ਵਿੱਚ ਲੋਕ ਆਪਣੇ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੈ ਲੈ ਕੇ ਲੱਖਾਂ ਕਰੋੜਾਂ ਹੀ ਨਾਮ ਜਪੀ ਜਾ ਰਹੇ ਹਨ, ਉਹਨਾਂ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਆਦ ਨਾਮ ਜੋ ਗੁਪਤ ਜਪੇ ਬੂਝੇ ਵਿਰਲਾ ਕੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਆਦਿ ਜੁਗਾਦ ਤੋਂ ਹੀ ਚਲਿਆ ਆ ਰਿਹਾ ਹੈ ਤੇ ਉਸ ਨਾਮ ਦਾ ਸਿਮਰਨ ਕਰਕੇ ਹੀ ਸਾਨੂੰ ਮੁਕਤੀ ਮਿਲਦੀ ਹੈ। ਬੂਝੇ ਵਿਰਲਾ ਕੋਏ, ਤੇ ਉਸ ਗੁਪਤ ਨਾਮ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਬਹੁਤ ਹੀ ਘੱਟ ਲੋਕ ਪ੍ਰਾਪਤ ਕਰਦੇ ਹਨ। ਤਿੰਨ ਸੌ ਚੌਂਹਠ ਅੰਗ ਤੇ ਸਾਡੇ ਗੁਰੂ ਜੀ ਸਾਹਿਬ ਜੀ ਹੋਰ ਲਿਖਦੇ ਹਨ, ਗੁਰ ਪੂਰੇ ਤੇ ਪੂਰਾ ਪਾਏ, ਗੁਰ ਪੂਰੇ ਤੇ ਪੂਰਾ ਪਾਏ, ਹਿਰਦੇ ਸ਼ਬਦ ਸੱਚ ਨਾਮ ਵਸਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਤੋਂ, ਕਿ ਇੱਕ ਪੂਰੇ ਗੁਰੂ ਤੋਂ ਹੀ ਉਹ ਪੂਰਾ ਨਾਮ ਪਾਇਆ ਜਾਂਦਾ ਹੈ ਤੇ ਇੱਕ ਪੂਰੇ ਗੁਰੂ ਦੇ ਦੁਆਰਾ ਹੀ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰ ਕੀਤੇ ਜਾਂਦੇ ਹਨ। ਇੱਕ ਪੂਰਾ ਗੁਰੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਉਸੇ ਨੂੰ ਹੀ ਸਾਡੇ ਸਾਰੇ ਹੀ ਗੁਰੂ ਗੁਰੂ ਸਾਹਿਬਾਨ ਇੱਕ ਪੂਰਾ ਗੁਰੂ, ਪੂਰਾ ਸੰਤ ਸਾਧੂ ਕਹਿੰਦੇ ਹਨ। ਗੁਰ ਪੂਰੇ ਤੇ ਪੂਰਾ ਪਾਏ, ਹਿਰਦੇ ਸ਼ਬਦ ਸੱਚ ਨਾਮ ਵਸਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਦੇ ਦੁਆਰਾ ਹੀ, ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਉਸ ਪੂਰੇ ਸਤਿਗੁਰੂ ਨੂੰ, ਉਸ ਪੂਰੇ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਜਾਂਦਾ ਹੈ ਤੇ ਉਸ ਪੂਰੇ ਨਾਮ ਨੂੰ ਆਪਣੇ ਘਟ ਦੇ ਅੰਦਰੋਂ ਹੀ ਪ੍ਰਾਪਤ ਕੀਤਾ ਜਾਂਦਾ ਹੈ। ਹਿਰਦੇ ਸ਼ਬਦ ਸੱਚ ਨਾਮ ਵਸਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਹਿਰਦੇ ਦੇ ਅੰਦਰ ਹੈ। ਹਿਰਦੇ ਸੱਚ, ਹਿਰਦੇ ਸ਼ਬਦ ਸੱਚ ਨਾਮ ਵਸਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਹਿਰਦੇ ਦੇ ਵਿੱਚ ਮਾਤਾ ਦੇ ਗਰਭ ਤੋਂ ਲੈ ਕੇ ਪਹਿਲਾਂ ਹੀ ਸਮਾਇਆ ਹੁੰਦਾ ਹੈ ਤੇ ਆਪ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕਰਕੇ ਆਪਣੇ ਮਨ ਦੇ ਵਿੱਚ ਵਸਾਓ, ਭਾਵ ਹਰ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰੋ ਜੋ ਕਿ ਸਾਡੇ ਘਟ ਦੇ ਅੰਦਰ ਹੈ। ਪੰਜ ਸੌ ਉਣਹੱਤਰ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਹੋਰ ਲਿਖਦੇ ਹਨ, ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਸਾਨੂੰ ਸਮਝਾਉਂਦੇ ਹਨ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਨਿਧਾਨ ਖਜ਼ਾਨੇ ਨੂੰ ਕਹਿੰਦੇ ਹਨ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਤੂੰ ਬਾਹਰ ਵਸਤੂ ਨਾ ਭਾਲ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਡੇ ਸਰੀਰ ਦੇ, ਸਾਡੇ ਘਟ ਦੇ ਅੰਦਰ ਹੈ ਤੇ ਹੇ ਮੂਰਖ ਇਨਸਾਨ, ਤੂੰ ਉਸ ਸੱਚੇ ਨਾਮ ਨੂੰ ਐਵੇਂ ਬਾਹਰ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾ ਲੱਭਦਾ ਫਿਰ। ਤੇਰਾਂ ਦਸ ਸੌ ਤੇਰਾਂ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਰਾਮ ਨਾਮ ਧਨ ਹੈ ਰਿੱਧ ਅੰਤਰ, ਰਿੱਧ ਹਿਰਦੇ ਨੂੰ ਕਹਿੰਦੇ ਹਨ। ਰਾਮ ਨਾਮ ਧਨ ਹੈ ਰਿੱਧ ਅੰਤਰ, ਧਨ ਗੁਰ ਸਰਨਾਈ ਪਾਵੇਗੋ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਧਨ ਹੈ ਉਹ ਸਾਡੇ ਸਰੀਰ ਦੇ, ਸਾਡੇ ਘਟ ਦੇ ਅੰਦਰ ਹੈ ਤੇ ਉਹ ਸੱਚਾ ਨਾਮ ਧਨ ਸਾਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਹੁੰਦਾ ਹੈ। ਇੱਕ ਪੂਰਾ ਸਤਿਗੁਰੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਤੇਰਾਂ ਸੌ ਚੌਂਤੀ ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਰਾਮ ਨਾਮ ਤਿੰਨਾ ਹਿਰਦੇ ਪ੍ਰਗਟਿਆ, ਰਾਮ ਨਾਮ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਨਾਈ ਭੱਜ ਪਿਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਉਹਨਾਂ ਦੇ ਹਿਰਦੇ ਵਿੱਚ ਹੀ ਪ੍ਰਗਟ ਹੁੰਦਾ ਹੈ ਜੋ ਇੱਕ ਪੂਰੇ ਸਤਿਗੁਰੂ ਦੀ ਸੰਗਤ ਦੇ ਵਿੱਚ ਚਲੇ ਜਾਂਦੇ ਹਨ। ਇੱਕ ਪੂਰਾ ਸਤਿਗੁਰੂ ਸਾਡੇ ਗੁਰੂ ਸਾਹਿਬ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਛੇ ਸੌ ਅਠਾਨਵੇਂ ਅੰਗ ਤੇ ਚੌਥੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਹਉ ਬਲਿਹਾਰੀ ਸਤਿਗੁਰੂ ਆਪਣੇ, ਜਿਨ ਗੁਪਤ ਨਾਮ ਪ੍ਰਗਾਜਾ। ਪ੍ਰਗਾਜੇ ਤੋਂ ਭਾਵ ਹੁੰਦਾ ਹੈ ਪ੍ਰਗਟ ਕੀਤਾ। ਹਉ ਬਲਿਹਾਰੀ ਸਤਿਗੁਰੂ ਆਪਣੇ, ਜਿਨ ਗੁਪਤ ਨਾਮ ਪ੍ਰਗਾਜਾ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਐਸੇ ਸਤਿਗੁਰੂ ਤੋਂ ਬਲਿਹਾਰੇ ਜਾਓ, ਐਸੇ ਸਤਿਗੁਰੂ ਤੋਂ ਵਾਰਨੇ ਜਾਓ, ਐਸੇ ਸਤਿਗੁਰੂ ਦੀ ਤਨ ਮਨ ਧਨ ਐ ਦੇ ਨਾਲ ਕਿਸੇ ਤਰ੍ਹਾਂ ਵੀ ਸੇਵਾ ਕਰੋ ਜੋ ਸਾਡੇ ਘਟ ਦੇ ਅੰਦਰ ਉਸ ਗੁਪਤ ਨਾਮ ਨੂੰ ਪ੍ਰਗਟ ਕਰ ਦੇਵੇ। ਇਸ ਸ਼ਬਦ ਨੂੰ ਆਪਣੇ ਉੱਪਰ ਢਾਲ ਕੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਹਨ। ਚਾਲੀ ਅੰਗ ਤੇ ਗੁਰਬਾਣੀ ਦੇ ਵਿੱਚ ਚਾਲੀ ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਬਿਨ ਸਤਿਗੁਰੂ ਬਿਨ ਸਤਿਗੁਰੂ ਹਰ ਨਾਮ ਨ ਲੱਭੀ, ਲੱਖ ਕੋਟੀ ਕਰਮ ਕਮਾਓ। ਕੋਟੀ ਤੋਂ ਭਾਵ ਹੁੰਦਾ ਹੈ ਲੱਖਾਂ ਕਰੋੜਾਂ। ਬਿਨ ਸਤਿਗੁਰੂ ਹਰ ਨਾਮ ਨ ਲੱਭੀ, ਲੱਖ ਕੋਟੀ ਕਰਮ ਕਮਾਓ। ਚੌਥੇ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਲਿਖਦੇ ਹਨ ਕਿ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਨੂੰ ਉਹ ਈਸ਼ਵਰ ਦਾ ਨਾਮ ਕਦੇ ਵੀ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ। ਭਾਵੇਂ ਅਸੀਂ ਆਪਣੀ ਮਨਮਤ, ਆਪਣੀ ਸਿਆਣਪ, ਆਪਣੇ ਮਨ ਹਠ ਦੇ ਨਾਲ ਲੱਖਾਂ ਕਰੋੜਾਂ ਕਰਮ ਹੀ ਕਰ ਲਈਏ। ਬਿਨ ਸਤਿਗੁਰੂ ਹਰ ਨਾਮ ਨਾ ਲੱਭੀ, ਲੱਖ ਕੋਟੀ ਕਰਮ ਕਮਾਓ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ, ਚਾਲੀ ਅੰਗ ਤੇ ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਨੂੰ ਉਹ ਈਸ਼ਵਰ ਦਾ ਸੱਚਾ ਨਾਮ ਜੋ ਕਿ ਸਾਡੇ ਘਟ ਦੇ ਅੰਦਰ ਹੈ, ਉਹ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ। ਭਾਵੇਂ ਆਪਣੀ ਅਸੀਂ ਮਨਮਤ ਦੇ ਨਾਲ, ਆਪਣੀ ਸਿਆਣਪ ਦੇ ਨਾਲ, ਆਪਣੇ ਮਨ ਹਠ ਦੇ ਨਾਲ ਭਾਵੇਂ ਕਰੋੜਾਂ ਹੀ ਕਰਮ ਕਰ ਲਈਏ, ਪਰ ਕੀ ਅਸੀਂ ਪਰ ਕੀ ਅਸੀਂ ਅੱਜ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕੀਤਾ ਹੈ? ਪਰ ਕੀ ਅਸੀਂ ਅੱਜ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕੀਤਾ ਹੈ? ਜੇ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਹੀ ਸੀਮਤ ਹਾਂ, ਮੰਨਣ ਤੱਕ ਨਹੀਂ। ਮੰਨਣ ਤੋਂ ਭਾਵ ਹੁੰਦਾ ਹੈ ਜੋ ਸਾਡੇ ਮਹਾਨ ਗੁਰੂਆਂ ਨੇ ਸਾਨੂੰ ਵਾਰ-ਵਾਰ ਹੁਕਮ ਕੀਤੇ ਹਨ, ਉਹਨਾਂ ਹੁਕਮਾਂ ਨੂੰ ਆਪਣੀ ਮਨਮਤ, ਆਪਣੀ ਸਭ ਤਰ੍ਹਾਂ ਦੀ ਸਿਆਣਪ ਤੇ ਆਪਣੇ ਸਤ ਸਭ ਤਰ੍ਹਾਂ ਦੇ ਮਨ ਹਠ ਨੂੰ ਛੱਡ ਕੇ ਆਪਣੇ ਗੁਰੂਆਂ ਦੇ ਹੁਕਮ ਨੂੰ ਮੰਨਣਾ। ਇਸੇ ਤਰ੍ਹਾਂ ਇਸੇ ਤਰ੍ਹਾਂ ਸਾਡੇ ਮਹਾਨ ਗੁਰੂਆਂ ਨੇ ਹੋਰ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਸੱਚਾ ਨਾਮ ਸਾਡੇ ਸਰੀਰ ਦੇ ਅੰਦਰ ਗੁਪਤ ਰੂਪ ਦੇ ਵਿੱਚ ਹੈ ਤੇ ਉਹ ਨਾਮ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਛੇ ਸੌ ਚਾਲੀ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਮਾਤ ਗਰਭ ਦੁੱਖ ਸਾਗਰੋ ਪਿਆਰੇ ਤੈ ਆਪਣਾ ਨਾਮ ਜਪਾਇਆ। ਮਾਤ ਗਰਭ ਦੁੱਖ ਸਾਗਰੋ ਪਿਆਰੇ ਤੈ ਆਪਣਾ ਨਾਮ ਜਪਾਇਆ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੇ ਮਾਤਾ ਦੇ ਗਰਭ ਦੇ ਵਿੱਚ ਸਾਨੂੰ ਨਾਮ ਜਪਾ ਕੇ, ਸਾਨੂੰ ਈਸ਼ਵਰ ਦਾ ਨਾਮ ਜਪਾ ਕੇ ਸਾਡੀ ਰੱਖਿਆ ਕੀਤੀ। ਆਪ ਜੀ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਇਸ ਸ਼ਬਦ ਦੇ ਉੱਤੇ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਅਸੀਂ ਪੁੱਠੇ ਲਟਕੇ ਹੋਏ ਸੀ, ਉੱਥੇ ਨਾ ਹੀ ਸਾਡੇ ਪਾਸ ਕੋਈ ਧਾਰਮਿਕ ਗ੍ਰੰਥ ਸੀ ਤੇ ਨਾ ਹੀ ਅਸੀਂ ਕੋਈ ਭਾਸ਼ਾ ਜਾਣਦੇ ਸੀ। ਫਿਰ ਅਸੀਂ ਮਾਤਾ ਦੇ ਗਰਭ ਦੇ ਵਿੱਚ ਨਾ ਈਸ਼ਵਰ ਦਾ ਨਾਮ ਕਿਵੇਂ ਜਪ ਲਿਆ? ਫਿਰ ਅਸੀਂ ਮਾਤਾ ਦੇ ਗਰਭ ਦੇ ਵਿੱਚ ਈਸ਼ਵਰ ਦਾ ਨਾਮ ਕਿਵੇਂ ਜਪ ਲਿਆ? ਇਸ ਗੱਲ ਤੇ ਆਪ ਜੀ ਨੇ ਚੰਗੀ ਤਰ੍ਹਾਂ ਵਿਚਾਰ ਕਰਨਾ ਹੈ। ਦੋ ਸੌ ਇਕਵੰਜਾ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਗਰਭ ਕੁੰਡ ਮੈਂ ਉਰਦ ਤਪ ਕਰਤੇ। ਗਰਭ ਕੁੰਟ ਮੈਂ ਉਰਦ ਤਪ ਕਰਤੇ। ਉਰਦ ਦਾ ਉਰਦ ਤੋਂ ਭਾਵ ਹੁੰਦਾ ਹੈ ਪੁੱਠੇ ਲਟਕੇ ਹੋਏ। ਗਰਭ ਕੁੰਟ ਮੈਂ ਉਰਦ ਤਪ ਕਰਤੇ, ਸਵਾਸ ਸਵਾਸ ਸਿਮਰਤ ਪ੍ਰਭ ਰਹਤੇ। ਇਸ ਸ਼ਬਦ ਦੇ ਵਿੱਚ ਵੀ ਪੰਜਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਮਾਤਾ ਦੇ ਗਰਭ ਦੇ ਵਿੱਚ ਪੁੱਠੇ ਲਟਕੇ ਹੋਏ ਅਸੀਂ ਹਰ ਸਵਾਸ ਦੇ ਨਾਲ ਉੱਥੇ ਈਸ਼ਵਰ ਦੇ ਨਾਮ ਦਾ ਸਿਮਰਨ ਕਰਦੇ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦੇ ਵਿੱਚ ਉੱਤੇ ਵੀ ਇਸ ਸ਼ਬਦ ਦੇ ਉੱਤੇ ਵੀ ਆਪ ਜੀ ਨੇ ਚੰਗੀ ਤਰ੍ਹਾਂ ਵਿਚਾਰ ਕਰਨਾ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਨਾ ਤਾਂ ਸਾਡੇ ਪਾਸ ਕੋਈ ਧਾਰਮਿਕ ਗ੍ਰੰਥ ਸੀ ਤੇ ਨਾ ਹੀ ਅਸੀਂ ਉੱਥੇ ਕੋਈ ਭਾਸ਼ਾ ਜਾਣਦੇ ਸੀ। ਫਿਰ ਅਸੀਂ ਮਾਤਾ ਦੇ ਗਰਭ ਦੇ ਵਿੱਚ ਈਸ਼ਵਰ ਦਾ ਨਾਮ ਕਿਵੇਂ ਜਪ ਲਿਆ? ਛੇ ਸੌ ਤੇਰਾਂ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਹੋਰ ਲਿਖਦੇ ਹਨ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਮਾਤ ਗਰਭ ਮੈਂ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਇਸ ਸ਼ਬਦ ਦੇ ਵਿੱਚ ਵੀ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ ਕਿ ਮਾਤਾ ਦੇ ਗਰਭ ਦੇ ਵਿੱਚ ਉਸ ਈਸ਼ਵਰ ਨੇ ਸਾਨੂੰ ਆਪਣਾ ਨਾਮ ਜਪਾ ਕੇ ਸਾਡੀ ਰੱਖਿਆ ਕੀਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸ਼ਬਦ ਦੇ ਉੱਤੇ ਵੀ ਆਪ ਨੇ ਜਰਾ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਨਾ ਤਾਂ ਅਸੀਂ ਕੋਈ ਭਾਸ਼ਾ ਜਾਣਦੇ ਸੀ, ਨਾ ਹੀ ਮਾਤਾ ਦੇ ਗ੍ਰੰਥ ਦੇ ਵਿੱਚ, ਮਾਤਾ ਦੇ ਗਰਭ ਦੇ ਵਿੱਚ ਕੋਈ ਅਸੀਂ ਗ੍ਰੰਥ ਪੜ੍ਹੇ ਸਨ। ਫਿਰ ਉੱਥੇ ਅਸੀਂ ਫਿਰ ਅਸੀਂ ਉੱਥੇ ਅਸੀਂ ਈਸ਼ਵਰ ਦਾ ਨਾਮ ਕਿਹੜੀ ਭਾਸ਼ਾ ਦੇ ਵਿੱਚ ਜਪ ਜਪਦੇ ਸਾਂ ਤੇ ਉੱਥੇ ਅਸੀਂ ਕਿਹੜੇ ਧਾਰਮਿਕ ਗ੍ਰੰਥ ਪੜ੍ਹੇ ਸਨ? ਇਸ ਸ਼ਬਦ ਦੇ ਉੱਤੇ ਆਪ ਜੀ ਨੇ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰ ਕਰਨਾ ਹੈ, ਤਾਂ ਕਿਉਂਕਿ ਆਪ ਨੂੰ ਪਤਾ ਲੱਗ ਜਾਵੇ ਕਿ ਈਸ਼ਵਰ ਦਾ ਨਾਮ ਗੁਪਤ ਰੂਪ ਦੇ ਵਿੱਚ ਸਾਡੇ ਦੇਹ ਦੇ ਅੰਦਰ ਹੈ ਤੇ ਅਸੀਂ ਮਾਤਾ ਦੇ ਗਰਭ ਦੇ ਵਿੱਚ ਉਸ ਗੁਪਤ ਨਾਮ ਦਾ ਸਿਮਰਨ ਕਰਦੇ ਸੀ। ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਕਾਗਦ ਕਲਮ ਨ ਲਿਖਣ ਹਾਰ। ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਕਾਗਜ਼ ਕਲਮ ਨ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ, ਉਹ ਕਿਸੇ ਵੀ ਕਾਗਜ਼ ਦੇ ਉੱਤੇ, ਕਿਸੇ ਵੀ ਕਲਮ ਦੇ ਨਾਲ, ਕਿਸੇ ਵੀ ਲਿਖਾਰੀ ਦੇ ਦੁਆਰਾ ਨਹੀਂ ਲਿਖਿਆ ਜਾਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ, ਉਹ ਕਿਸੇ ਵੀ ਕਲਮ ਦੇ ਨਾਲ, ਕਿਸੇ ਵੀ ਕਾਗਜ਼ ਦੇ ਉੱਤੇ ਕੋਈ ਵੀ ਲਿਖਾਰੀ ਨਹੀਂ ਲਿਖ ਸਕਦਾ ਹੈ। ਈਸ਼ਵਰ ਦਾ ਨਾਮ ਐਸਾ ਹੈ। ਤੇ ਜੋ ਨਾਮ ਤੇ ਜੋ ਨਾਮ ਸਤਿਨਾਮ ਵਾਹਿਗੁਰੂ ਹਰੇ ਹਰੇ ਰਾਮ ਰਾਮ ਐਦਕ ਜੋ ਨਾਮ ਅਸੀਂ ਅੱਜ ਜਪਦੇ ਹਾਂ, ਇਹ ਨਾਮ ਤਾਂ ਕਿਸੇ ਵੀ ਕਲਮ ਦੇ ਨਾਲ, ਕਿਸੇ ਵੀ ਕਾਗਜ਼ ਦੇ ਉੱਤੇ ਕੋਈ ਵੀ ਲਿਖਾਰੀ ਲਿਖ ਸਕਦਾ ਹੈ। ਫਿਰ ਇਹ ਈਸ਼ਵਰ ਦੇ ਨਾਮ ਕਿਵੇਂ ਹੋ ਗਏ? ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਕਾਗਜ਼ ਕਲਮ ਨ ਲਿਖਣ ਹਾਰ, ਮੰਨੇ ਕਾ ਬੈ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ, ਜੋ ਗੁਪਤ ਨਾਮ ਹੈ, ਉਹ ਕਿਸੇ ਵੀ ਕਾਗਜ਼ ਦੇ ਉੱਤੇ, ਕਿਸੇ ਵੀ ਕਲਮ ਦੇ ਨਾਲ ਕੋਈ ਵੀ ਲਿਖਾਰੀ ਨਹੀਂ ਲਿਖਦਾ ਲਿਖ ਸਕਦਾ ਹੈ। ਈਸ਼ਵਰ ਦਾ ਨਾਮ ਐਸਾ ਹੈ। ਪਰ ਜੋ ਨਾਮ ਅੱਜ ਅਸੀਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੈ ਲੈ ਕੇ ਜਪਦੇ ਹਾਂ, ਇਹ ਨਾਮ ਤਾਂ ਕਿਸੇ ਵੀ ਕਲਮ ਦੇ ਨਾਲ, ਕਿਸੇ ਵੀ ਕਾਗਜ਼ ਦੇ ਉੱਤੇ ਕੋਈ ਵੀ ਲਿਖਾਰੀ ਲਿਖ ਸਕਦਾ ਹੈ। ਫਿਰ ਇਹ ਈਸ਼ਵਰ ਦੇ ਨਾਮ ਕਿਵੇਂ ਹੋ ਗਏ? ਜਦੋਂ ਫਿਰ ਇਹ ਈਸ਼ਵਰ ਦੇ ਨਾਮ ਕਿਵੇਂ ਹੋ ਗਏ? ਪਰ ਜੋ ਨਾਮ ਪਰ ਜੋ ਨਾਮ ਜਿਵੇਂ ਸਤਿਗੁਰ ਹਰੇ ਹਰੇ ਰਾਮ ਰਾਮ ਐਦਕ ਨਾਮ ਅਸੀਂ ਅੱਜ ਆਪਣੇ ਧਾ ਅੱਜ ਅਸੀਂ ਜਪਦੇ ਹਾਂ, ਇਹ ਨਾਮ ਕਿਸੇ ਵੀ ਕਲਮ ਦੇ ਨਾਲ, ਕਿਸੇ ਵੀ ਕਾਗਜ਼ ਦੇ ਉੱਤੇ ਲਿਖੇ ਜਾ ਸਕਦੇ ਹਨ। ਈਸ਼ਵਰ ਦੇ ਨਾਮ ਈਸ਼ਵਰ ਦੇ ਨਾਮ ਇਸ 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 ਦਾ ਮਤਲਬ ਹੈ ਇਸ ਦਾ ਮਤਲਬ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਹੁਕਮ ਦਾ ਖੰਡਨ ਕਰ ਰਹੇ ਹਾਂ। ਇਸ ਦੇ ਹੁਕਮ ਦਾ ਇਸ ਦਾ ਇਸ ਦੇ ਇਸ ਦਾ ਮਤਲਬ ਹੈ ਇਸ ਦਾ ਮਤਲਬ ਹੈ ਕਿ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮ ਦਾ ਖੰਡਨ ਕਰ ਰਹੇ ਹਾਂ। ਜੇਕਰ ਅਸੀਂ ਉਸ ਅੰਦਰ ਵਾਲੇ ਗੁਪਤ ਨਾਮ ਦੇ ਬਾਰੇ ਹੋਰ ਜ਼ਿਆਦਾ ਸ਼ਬਦ ਲਿਖਦੇ ਹਾਂ ਤਾਂ ਇਹ ਵੀਡੀਓ ਬਹੁਤ ਲੰਮੀ ਹੋ ਜਾਵੇਗੀ। ਜੇਕਰ ਅਸੀਂ ਉਸ ਅੰਦਰ ਵਾਲੇ ਗੁਪਤ ਨਾਮ ਦੇ ਬਾਰੇ ਹੋਰ ਜ਼ਿਆਦਾ ਲਿਖਦੇ ਲਿਖਦੇ ਹਾਂ ਤਾਂ ਇਹ ਵੀਡੀਓ ਬਹੁਤ ਲੰਮੀ ਹੋ ਜਾਵੇਗੀ। ਸਾਡੇ ਮਹਾਨ ਗੁਰੂਆਂ ਨੇ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਸਾਡੇ ਮਹਾਨ ਗੁਰੂਆਂ ਨੇ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਨਾਮ ਕਿਸੇ ਵੀ ਧਾਰਮਿਕ ਗ੍ਰੰਥ ਦੇ ਵਿੱਚ ਨਹੀਂ ਹੈ। ਮਹਾਨ ਧਾਰਮਿਕ ਗ੍ਰੰਥਾਂ ਦੇ ਵਿੱਚ ਉਸ ਨਾਮ ਦੀ ਮਹਿਮਾ ਗਾਈ ਗਈ ਹੈ ਤੇ ਉਸ ਨਾਮ ਦੇ ਬਾਰੇ ਦੱਸਿਆ ਗਿਆ ਹੈ ਕਿ ਉਹ ਸੱਚਾ ਨਾਮ ਇੱਕ ਪੂਰੇ ਸਤਿਗੁਰੂ ਸੰਤ ਸਾਧੂ ਦੀ ਸੰਗਤ ਕਰਕੇ ਸਾਡੇ ਸਰੀਰ ਦੇ ਅੰਦਰ ਪ੍ਰਗਟ ਹੁੰਦਾ ਹੈ। ਸਾਡੇ ਮਹਾਨ ਗੁਰੂ ਸਾਹਿਬ ਜੀ ਵਾਰ-ਵਾਰ ਇੱਕ ਪੂਰਾ ਗੁਰੂ, ਪੂਰਾ ਸਤਿਗੁਰੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ, ਹੋਰ ਕਿਸੇ ਦੇ ਹੁਕਮਾਂ ਨੂੰ ਨਹੀਂ ਮੰਨਣਾ ਹੈ। ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਗੁਪਤ ਨਾਮ ਉਹ ਗੁਪਤ ਨਾਮ ਉਹ ਸਾਡੇ ਘਟ ਦੇ ਅੰਦਰ ਵਾਲਾ ਗੁਪਤ ਨਾਮ ਪ੍ਰਾਪਤ ਕਰਕੇ ਹੀ ਸਾਨੂੰ ਸੱਚੇ ਧਰਮ ਸਾਨੂੰ ਸੱਚੇ ਧਰਮ ਤੇ ਸੱਚੇ ਨਾਮ ਦੀ ਸੋਝੀ ਆਉਂਦੀ ਹੈ। ਜਿਸ ਕਰਕੇ ਅਸੀਂ ਧਰਮ ਦੇ ਨਾਮ ਤੇ ਬਣਾਏ ਹੋਏ ਅਨੇਕਾਂ ਹੀ ਤਰ੍ਹਾਂ ਦੇ ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਤੇ ਕਰਮਾਂ ਕਾਂਡਾਂ ਦੇ ਵਿੱਚੋਂ ਸਦਾ ਵਾਸਤੇ ਹੀ ਨਿਕਲ ਜਾਂਦੇ ਹਾਂ ਅਤੇ ਇਸ ਸੰਸਾਰ ਦੇ ਵਿੱਚ ਅਤੇ ਇਸ ਸੰਸਾਰ ਦੇ ਵਿੱਚ ਵਿੱਚ ਵੀ ਬਣਾਏ ਹੋਏ ਅਤੇ ਸੰਸਾਰ ਦੇ ਵਿੱਚ ਵੀ ਬਣਾਏ ਹੋਏ ਅਤੇ ਇਸ ਸੰਸਾਰ ਦੇ ਵਿੱਚ ਵੀ ਬਣਾਏ ਹੋਏ ਅਨੇਕਾਂ ਤਰ੍ਹਾਂ ਦੇ ਕਰਮਾਂ ਕਾਂਡਾਂ ਵਿੱਚੋਂ ਸਦਾ ਵਾਸਤੇ ਹੀ ਨਿਕਲ ਜਾਂਦੇ ਹਾਂ। ਜਿਸ ਕਰਕੇ ਸਾਡਾ ਬਹੁਤ ਹੀ ਸਾਰਾ ਕੀਮਤੀ ਪੈਸਾ ਤੇ ਬਹੁਤ ਹੀ ਸਾਰਾ ਕੀਮਤੀ ਸਮਾਂ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਸਾਡੇ ਸਾਰੇ ਕਾਰਜ ਰਾਸ ਹੁੰਦੇ ਹਨ।
ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਮੁੱਕ ਜਾਂਦੀ ਹੈ ਤੇ ਸਾਡੇ ਜੀਵਨ ਵਿੱਚ ਸਦਾ ਵਾਸਤੇ ਸੁੱਖ ਤੇ ਆਨੰਦ ਆ ਜਾਂਦਾ ਹੈ। ਭਾਵ ਸਾਡਾ ਜੀਵਨ ਸਦਾ ਵਾਸਤੇ ਹੀ ਸਫਲ ਹੋ ਜਾਂਦਾ ਹੈ, ਸਾਨੂੰ ਮੁਕਤੀ ਮਿਲ ਜਾਂਦੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।